ਅਸੀਂ ਕ੍ਰਾਸ ਲਾਤੇ ਹੋਏ ਸੀ, ਸਾਰੀਆਂ ਦੁਕਾਨਾਂ ਦੇ ਉੱਤੇ ਕ੍ਰਾਸ ਲਾਏ ਹੋਏ ਆ, ਰੈੱਡ ਕ੍ਰਾਸ ਲਾਤੇ ਆ। ਜਿਹੜੀਆਂ ਜਿਹੜੀਆਂ ਜ਼ਬਤ ਕੀਤੀਆਂ ਮਤਾ ਪਾ ਕੇ, ਜਿਹੜੀਆਂ ਲੋਕਾਂ ਨੇ ਸਾਡੇ ਪੈਸੇ ਨਹੀਂ ਸੀ ਤਾਰੇ ਹੋਏ, ਠੀਕ ਹੈ ਜੀ। ਹਾਂਜੀ, ਇੱਕ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਦੂਸਰਾ ਮੈਂ ਅਮਨਦੀਪ ਸਿੰਘ, ਐਕਸੀਅਨ ਇੰਪਰੂਵਮੈਂਟ ਟਰਸਟ ਤੋਂ। ਅਸੀਂ ਅੱਜ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਜਿਹੜੀਆਂ ਦੁਕਾਨਾਂ ਸਾਡੀਆਂ ਰੈਂਟ ਤੇ ਸੀਗੀਆਂ, ਉਹ ਰੈਂਟ ਨਹੀਂ ਸੀ ਲੋਕ ਤਾਰ ਰਹੇ, ਅਸੀਂ ਅੱਜ ਉਹਨਾਂ ਦਾ ਕਬਜ਼ਾ ਲੈਣ ਆਏ ਹਾਂ, ਠੀਕ ਹੈ ਜੀ। ਅਸੀਂ ਕ੍ਰਾਸ ਲਾਤੇ ਹੋਏ ਸੀ, ਸਾਰੀਆਂ ਦੁਕਾਨਾਂ ਦੇ ਉੱਤੇ ਕ੍ਰਾਸ ਲਾਏ ਹੋਏ ਆ, ਰੈੱਡ ਕ੍ਰਾਸ ਲਾਤੇ ਆ। ਜਿਹੜੀਆਂ ਜਿਹੜੀਆਂ ਦੁਕਾਨਾਂ ਸਾਡੀ, ਕੋਈ ਦੁਕਾਨਾਂ ਅਸੀਂ ਜਿਹੜੀਆਂ ਵਾ ਜ਼ਬਤ ਕੀਤੀਆਂ ਮਤਾ ਪਾ ਕੇ, ਜਿਹੜੀਆਂ ਲੋਕਾਂ ਨੇ ਸਾਡੇ ਪੈਸੇ ਨਹੀਂ ਸੀ ਤਾਰੇ ਹੋਏ, ਠੀਕ ਹੈ ਜੀ। ਇਸ ਕਰਕੇ ਉਹਨਾਂ ਦੁਕਾਨਾਂ ਦਾ ਕਬਜ਼ਾ ਲੈਣ ਆਏ ਸੀਗੇ ਤੇ ਡਿਊਟੀ ਮੈਜਿਸਟ੍ਰੇਟ ਅੱਜ ਲੱਗੇ ਹੋਏ ਸੀ 3/7 ਨੂੰ। ਅਸੀਂ ਚਿੱਠੀ ਦਿੱਤੀ ਹੋਈ ਸੀ ਡਿਊਟੀ ਮੈਜਿਸਟ੍ਰੇਟ ਲਾਉਣ ਵਾਸਤੇ ਮਾਨਯੋਗ ਡੀਸੀ ਸਾਹਿਬ ਨੂੰ ਤੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਪੁਲਿਸ ਹੈਲਪ ਵਾਸਤੇ। ਉਹ ਕਿਸੇ ਕਾਰਨਾਂ ਕਰਕੇ ਥੋੜ੍ਹਾ ਜਿਹਾ ਪੁਲਿਸ ਹੈਲਪ ਨਹੀਂ ਮਿਲੀ ਤੇ ਅਸੀਂ ਫਿਰ ਇਹਨੂੰ ਐਕਸ਼ਨ ਦੁਬਾਰਾ ਅਸੀਂ ਡੇਟ ਰੱਖ ਕੇ ਦੁਬਾਰਾ ਕਰਾਂਗੇ, ਅਸੀਂ ਪੁਲਿਸ ਹੈਲਪ ਲਵਾਂਗੇ ਦੁਬਾਰਾ।
ਕੀ ਲੱਗਦਾ ਤਾਲਮੇਲ ਨਹੀਂ ਪ੍ਰੋਪਰ ਤਰੀਕੇ ਨਾਲ ਹੋ ਸਕਿਆ ਜੀ?
ਨਹੀਂ, ਤਾਲਮੇਲ ਤਾਂ ਸਾਡਾ ਹੈ ਹੀ ਸੀਗਾ। ਕੋਈ ਹੋ ਸਕਦਾ ਕਿਸੇ ਕਾ ਉਹਨਾਂ ਦੀ ਵੀ ਕੁਝ ਮਜਬੂਰੀਆਂ ਹੋ ਸਕਦੀਆਂ ਨੇ, ਜ਼ਰੂਰੀ ਨਹੀਂ ਕਿ ਮਤਲਬ ਕਈ ਕਾਰਨ ਹੋ ਸਕਦੇ ਆ, ਪੁਲਿਸ ਦੇ ਵੀ ਕਈ ਕਾਰਨ ਹੋ ਸਕਦੇ, ਕਿਉਂਕਿ ਉਹਨਾਂ ਦੀਆਂ ਵੀ ਡਿਊਟੀਆਂ ਜਿਹੜੀਆਂ ਨਾ ਉਹ ਬੜੀਆਂ ਮਤਲਬ ਚੱਲ ਰਹੀਆਂ ਨੇ, ਸਟਾਫ ਉਹਨਾਂ ਕੋਲ ਵੀ ਘੱਟ ਹੈ। ਤੇ ਉਹਨਾਂ ਸਾਡੇ ਨਾਲ ਇਹੀ ਗੱਲ ਕੀਤੀ ਵੀ ਤੁਸੀਂ ਮਤਲਬ ਕੋਈ ਡੇਟ ਹੋਰ ਰੱਖ ਲਓ, ਅਸੀਂ ਉਹਦੇ ਵਿੱਚ ਤੁਹਾਡੇ ਨਾਲ ਜਿਹੜਾ ਵਾ ਪੂਰਾ ਕੋਆਪਰੇਟ ਕਰਾਂਗੇ ਤੇ ਤੁਸੀਂ ਕਬਜ਼ਾ ਲੈ ਲਓ, ਅਸੀਂ ਰੱਖ ਲਾਂਗੇ।
ਜਿਸ ਤਰ੍ਹਾਂ ਟਰਸਟ ਤਿਆਰੀ 'ਚ ਆਇਆ ਆ, ਉਸ ਤਰ੍ਹਾਂ ਪੁਲਿਸ ਵੀ ਤਿਆਰੀ 'ਚ ਹੋਣੀ ਚਾਹੀਦੀ ਸੀ। ਇਹ ਪੂਰਾ ਤਾਲਮੇਲ ਪਹਿਲਾਂ ਹੋਣਾ ਚਾਹੀਦਾ ਸੀਗਾ।
ਨਹੀਂ ਨਹੀਂ, ਤਾਲਮੇਲ ਸਾਡਾ ਹੈਗਾ ਹੈ, ਤਾਲਮੇਲ ਤਾਂ ਸਾਡੇ ਫੋਨ ਤੇ ਵੀ ਗੱਲ ਹੋਈ ਹੈ, ਕੋਈ ਪ੍ਰੋਬਲਮ ਨਹੀਂ ਇਹੋ ਜਿਹੀ, ਤਾਲਮੇਲ ਨੂੰ ਨਹੀਂ ਕੋਈ ਪ੍ਰੋਬਲਮ ਹੈਗੀ। ਤੇ ਬਾਕੀ ਇੱਕ ਹੋ ਜੂਗੀ ਕਾਰਵਾਈ ਤਾਂ ਅਸੀਂ ਕਰਨੀ ਕਰਨੀ ਹੈ, ਉਹ ਤਾਂ ਨੋ ਪ੍ਰੋਬਲਮ, ਉਹ ਤਾਂ ਅਸੀਂ ਕਾਰਵਾਈ ਕਰਨੀ ਸੀ ਕਰਾਉ।
ਸਰ, ਕਿੰਨੀਆਂ ਦੁਕਾਨਾਂ ਹੁਣ ਹੈਗੀਆਂ ਤੇ ਕਿੰਨੀ ਰਕਮ ਜਿਹੜੀ ਬਲੌਕ ਹੋਈ ਪਈ ਹੈ ਜੀ?
ਇਹ ਜੀ ਦੇਖੋ ਜੀ, ਇਹ ਦੁਕਾਨਾਂ ਸਾਡੇ ਕੋਲ ਨੀਅਰ ਅਬਾਊਟ 50 ਪਲੱਸ ਨੇ, ਠੀਕ ਹੈ ਜੀ। ਤੇ ਉਹ ਅਸੀਂ ਹੁਣ ਲਵਾਂਗੇ ਕਬਜ਼ਾ, ਕੁਝ ਮਤਲਬ ਤਾਲੇ ਤੂਲੇ ਲਾਵਾਂਗੇ ਅਸੀਂ ਸਾਰਿਆਂ ਨੂੰ, ਤਾਲੇ ਤੋੜ ਕੇ ਤੇ ਲੈ ਲਾਂਗੇ ਅਸੀਂ ਕਬਜ਼ਾ।
ਕਿੰਨੀ ਕੁ ਰਕਮ ਬਕਾਇਆ ਇਹਨਾਂ ਅਮਾਉਂਟ?
ਕਿੰਨੀ ਕੁ ਅਮਾਉਂਟ ਜਿਹੜੀ ਬਲੌਕ ਹੋਈ ਪਈ ਹੈ ਟਰਸਟ ਦੀ?
ਨਹੀਂ, ਬਲੋਕ ਤਾਂ ਜਿਹੜੀ ਹੋਈ ਤਾਂ ਹੀ ਤਾਂ ਜ਼ਬਤ ਹੋਈਆਂ ਇਹ ਦੁਕਾਨਾਂ ਜਿਹੜੀਆਂ।
ਕਿੰਨੀ ਕੁ?
ਉਹ ਤੁਹਾਨੂੰ ਜਿਹੜੇ ਆ ਉਹ ਸਾਡੇ ਰੈਂਟ ਕਲਰਕ ਜਿਹੜੇ ਆ ਉਹ ਦੱਸ ਸਕਦੇ ਆ ਵੀ ਕਿੰਨੀ ਕਿੰਨੀ ਜਗ੍ਹਾ, ਕਿੰਨੀ ਕੁ ਅਮਾਉਂਟ ਬਲੋਕ ਹੋਈ ਆ। ਤੇ ਉਹ ਵੈਸੇ ਵੇਖੋ ਜਿਹੜੀ ਆ ਉਹ ਤਾਂ ਜ਼ਬਤ ਕਰ ਲਈ ਨੇ, ਜਿਹੜੀ ਉਹਨਾਂ ਦੀ ਰਕਮ ਉਹਨਾਂ ਨੇ 1/3 ਦਿੱਤੀ ਵੀ ਸੀ ਸਾਨੂੰ, ਤਾਂ ਅਸੀਂ ਉਹਨਾਂ ਦੀ ਜ਼ਬਤ ਜੁਬਤ ਕਰਕੇ ਤੇ ਉਹ ਫਿਰ ਅਸੀਂ ਹੁਣ ਕਬਜ਼ਾ ਲਵਾਂਗੇ ਆਪਣੇ, ਫਿਰ ਅਸੀਂ ਇਹਨੂੰ ਦੁਬਾਰਾ ਤੋਂ ਫਿਰ। ਹਾਂਜੀ, ਇੱਕ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਦੂਸਰਾ ਮੈਂ ਅਮਨਦੀਪ ਸਿੰਘ, ਐਕਸੀਅਨ ਇੰਪਰੂਵਮੈਂਟ ਟਰਸਟ ਤੋਂ। ਅਸੀਂ ਅੱਜ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਜਿਹੜੀਆਂ ਦੁਕਾਨਾਂ ਸਾਡੀਆਂ ਰੈਂਟ ਤੇ ਸੀਗੀਆਂ, ਉਹ ਰੈਂਟ ਨਹੀਂ ਸੀ ਲੋਕ ਤਾਰ ਰਹੇ, ਅਸੀਂ ਅੱਜ ਉਹਨਾਂ ਦਾ ਕਬਜ਼ਾ ਲੈਣ ਆਏ ਹਾਂ, ਠੀਕ ਹੈ ਜੀ। ਅਸੀਂ ਕ੍ਰਾਸ ਲਾਤੇ ਹੋਏ ਸੀ, ਸਾਰੀਆਂ ਦੁਕਾਨਾਂ ਦੇ ਉੱਤੇ ਕ੍ਰਾਸ ਲਾਏ ਹੋਏ ਆ, ਰੈੱਡ ਕ੍ਰਾਸ ਲਾਤੇ ਆ। ਜਿਹੜੀਆਂ ਜਿਹੜੀਆਂ ਦੁਕਾਨਾਂ ਸਾਡੀ, ਕੋਈ ਦੁਕਾਨਾਂ ਅਸੀਂ ਜਿਹੜੀਆਂ ਵਾ ਜ਼ਬਤ ਕੀਤੀਆਂ ਮਤਾ ਪਾ ਕੇ, ਜਿਹੜੀਆਂ ਲੋਕਾਂ ਨੇ ਸਾਡੇ ਪੈਸੇ ਨਹੀਂ ਸੀ ਤਾਰੇ ਹੋਏ, ਠੀਕ ਹੈ ਜੀ। ਇਸ ਕਰਕੇ ਉਹਨਾਂ ਦੁਕਾਨਾਂ ਦਾ ਕਬਜ਼ਾ ਲੈਣ ਆਏ ਸੀਗੇ ਤੇ ਡਿਊਟੀ ਮੈਜਿਸਟ੍ਰੇਟ ਅੱਜ ਲੱਗੇ ਹੋਏ ਸੀ 3/7 ਨੂੰ। ਅਸੀਂ ਚਿੱਠੀ ਦਿੱਤੀ ਹੋਈ ਸੀ ਡਿਊਟੀ ਮੈਜਿਸਟ੍ਰੇਟ ਲਾਉਣ ਵਾਸਤੇ ਮਾਨਯੋਗ ਡੀਸੀ ਸਾਹਿਬ ਨੂੰ ਤੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਪੁਲਿਸ ਹੈਲਪ ਵਾਸਤੇ। ਉਹ ਕਿਸੇ ਕਾਰਨਾਂ ਕਰਕੇ ਥੋੜ੍ਹਾ ਜਿਹਾ ਪੁਲਿਸ ਹੈਲਪ ਨਹੀਂ ਮਿਲੀ ਤੇ ਅਸੀਂ ਫਿਰ ਇਹਨੂੰ ਐਕਸ਼ਨ ਦੁਬਾਰਾ ਅਸੀਂ ਡੇਟ ਰੱਖ ਕੇ ਦੁਬਾਰਾ ਕਰਾਂਗੇ, ਅਸੀਂ ਪੁਲਿਸ ਹੈਲਪ ਲਵਾਂਗੇ ਦੁਬਾਰਾ।
ਕੀ ਲੱਗਦਾ ਤਾਲਮੇਲ ਨਹੀਂ ਪ੍ਰੋਪਰ ਤਰੀਕੇ ਨਾਲ ਹੋ ਸਕਿਆ ਜੀ?
ਨਹੀਂ, ਤਾਲਮੇਲ ਤਾਂ ਸਾਡਾ ਹੈ ਹੀ ਸੀਗਾ। ਕੋਈ ਹੋ ਸਕਦਾ ਕਿਸੇ ਕਾ ਉਹਨਾਂ ਦੀ ਵੀ ਕੁਝ ਮਜਬੂਰੀਆਂ ਹੋ ਸਕਦੀਆਂ ਨੇ, ਜ਼ਰੂਰੀ ਨਹੀਂ ਕਿ ਮਤਲਬ ਕਈ ਕਾਰਨ ਹੋ ਸਕਦੇ ਆ, ਪੁਲਿਸ ਦੇ ਵੀ ਕਈ ਕਾਰਨ ਹੋ ਸਕਦੇ, ਕਿਉਂਕਿ ਉਹਨਾਂ ਦੀਆਂ ਵੀ ਡਿਊਟੀਆਂ ਜਿਹੜੀਆਂ ਨਾ ਉਹ ਬੜੀਆਂ ਮਤਲਬ ਚੱਲ ਰਹੀਆਂ ਨੇ, ਸਟਾਫ ਉਹਨਾਂ ਕੋਲ ਵੀ ਘੱਟ ਹੈ। ਤੇ ਉਹਨਾਂ ਸਾਡੇ ਨਾਲ ਇਹੀ ਗੱਲ ਕੀਤੀ ਵੀ ਤੁਸੀਂ ਮਤਲਬ ਕੋਈ ਡੇਟ ਹੋਰ ਰੱਖ ਲਓ, ਅਸੀਂ ਉਹਦੇ ਵਿੱਚ ਤੁਹਾਡੇ ਨਾਲ ਜਿਹੜਾ ਵਾ ਪੂਰਾ ਕੋਆਪਰੇਟ ਕਰਾਂਗੇ ਤੇ ਤੁਸੀਂ ਕਬਜ਼ਾ ਲੈ ਲਓ, ਅਸੀਂ ਰੱਖ ਲਾਂਗੇ।
ਜਿਸ ਤਰ੍ਹਾਂ ਟਰਸਟ ਤਿਆਰੀ 'ਚ ਆਇਆ ਆ, ਉਸ ਤਰ੍ਹਾਂ ਪੁਲਿਸ ਵੀ ਤਿਆਰੀ 'ਚ ਹੋਣੀ ਚਾਹੀਦੀ ਸੀ। ਇਹ ਪੂਰਾ ਤਾਲਮੇਲ ਪਹਿਲਾਂ ਹੋਣਾ ਚਾਹੀਦਾ ਸੀਗਾ।
ਨਹੀਂ, ਤਾਲਮੇਲ ਸਾਡਾ ਹੈਗਾ ਹੈ, ਤਾਲਮੇਲ ਤਾਂ ਸਾਡੇ ਫੋਨ 'ਤੇ ਵੀ ਗੱਲ ਹੋਈ ਹੈ, ਕੋਈ ਪ੍ਰੋਬਲਮ ਨਹੀਂ ਇਹੋ ਜਿਹੀ, ਤਾਲਮੇਲ ਨੂੰ ਨਹੀਂ ਕੋਈ ਪ੍ਰੋਬਲਮ ਹੈਗੀ। ਤੇ ਬਾਕੀ ਇੱਕ ਹੋ ਜੂਗੀ ਕਾਰਵਾਈ ਤਾਂ ਅਸੀਂ ਕਰਨੀ ਕਰਨੀ ਹੈ, ਉਹ ਤਾਂ ਨੋ ਪ੍ਰੋਬਲਮ, ਉਹ ਤਾਂ ਅਸੀਂ ਕਾਰਵਾਈ ਕਰਨੀ ਸੀ ਕਰਾਉਣੀ।
ਸਰ, ਕਿੰਨੀਆਂ ਦੁਕਾਨਾਂ ਹੁਣ ਹੈਗੀਆਂ ਤੇ ਕਿੰਨੀ ਰਕਮ ਜਿਹੜੀ ਬਲੌਕ ਹੋਈ ਪਈ ਹੈ ਜੀ?
ਇਹ ਜੀ ਦੇਖੋ ਜੀ, ਇਹ ਦੁਕਾਨਾਂ ਸਾਡੇ ਕੋਲ ਨੀਅਰ ਅਬਾਊਟ 50 ਪਲੱਸ ਨੇ, ਠੀਕ ਹੈ ਜੀ। ਤੇ ਉਹ ਅਸੀਂ ਹੁਣ ਲਵਾਂਗੇ ਕਬਜ਼ਾ, ਕੁਝ ਮਤਲਬ ਤਾਲੇ ਤੂਲੇ ਲਾਵਾਂਗੇ ਅਸੀਂ ਸਾਰਿਆਂ ਨੂੰ, ਤਾਲੇ ਤੋੜ ਕੇ ਤੇ ਲੈ ਲਾਂਗੇ ਅਸੀਂ ਕਬਜ਼ਾ।
ਕਿੰਨੀ ਕੁ ਰਕਮ ਬਕਾਇਆ ਇਹਨਾਂ ਅਮਾਉਂਟ?
ਕਿੰਨੀ ਕੁ ਅਮਾਉਂਟ ਜਿਹੜੀ ਬਲੌਕ ਹੋਈ ਪਈ ਹੈ ਟਰਸਟ ਦੀ?
ਨਹੀਂ, ਬਲੋਕ ਤਾਂ ਜਿਹੜੀ ਹੋਈ ਤਾਂ ਹੀ ਤਾਂ ਜ਼ਬਤ ਹੋਈਆਂ ਇਹ ਦੁਕਾਨਾਂ ਜਿਹੜੀਆਂ।
ਕਿੰਨੀ ਕੁ?
ਉਹ ਤੁਹਾਨੂੰ ਜਿਹੜੇ ਆ ਉਹ ਸਾਡੇ ਰੈਂਟ ਕਲਰਕ ਜਿਹੜੇ ਆ ਉਹ ਦੱਸ ਸਕਦੇ ਆ ਵੀ ਕਿੰਨੀ ਜਗ੍ਹਾ ਕਿੰਨੀ ਕੁ ਅਮਾਊਂਟ ਬਲੋਕ ਹੋਈ ਆ। ਤੇ ਉਹ ਵੈਸੇ ਵੇਖੋ ਜਿਹੜੀ ਆ ਉਹ ਤਾਂ ਜ਼ਬਤ ਕਰ ਲਈ ਨੇ, ਜਿਹੜੀ ਉਹਨਾਂ ਦੀ ਰਕਮ ਉਹਨਾਂ ਨੇ 1/3 ਦਿੱਤੀ ਵੀ ਸੀ ਸਾਨੂੰ, ਤਾਂ ਅਸੀਂ ਉਹਨਾਂ ਦੀ ਜ਼ਬਤ ਜੁਬਤ ਕਰਕੇ ਤੇ ਉਹ ਫਿਰ ਅਸੀਂ ਹੁਣ ਕਬਜ਼ਾ ਲਵਾਂਗੇ ਆਪਣੇ, ਫਿਰ ਅਸੀਂ ਇਹਨੂੰ ਦੁਬਾਰਾ ਤੋਂ ਫਿਰ ਇਹਨੂੰ ਸੇਲ ਪ੍ਰੋਸੈਸ ਕਰਾਂਗੇ ਜੋ ਵੀ ਹੈਗਾ, ਠੀਕ ਹੈ।
ਠੀਕ ਹੈ ਸਰ।